ਆਓ ਜੀ, ਅੱਜ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਛੱਤ ਪਿੰਡ ਦੇ ਵਿੱਚ, ਜਿਹੜੀ ਮੋਹਾਲੀ ਦੇ ਨੇੜੇ ਜੂ ਬਣੀ ਵੀ ਆ, ਚਿੜੀਆ ਘਰ, ਉੱਥੇ ਛੱਤਬੀੜ ਦੇ ਨਾਮ ਨਾਲ ਜਾਣੀ ਜਾਂਦੀ ਆ। ਸਭ ਤੋਂ ਪਹਿਲਾਂ ਇੱਥੋਂ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ ਜੀ। ਇੱਥੋਂ ਦੀ ਜਿਹੜੀ ਟਿਕਟ ਹੈਗੀ ਆ ਉਹ ਪਰ ਹੈੱਡ ਸੌ ਰੁਪਏ ਹੈਗੀ ਆ, ਔਰ ਜਿਹੜੇ ਬਾਰਾਂ ਸਾਲ ਤੋਂ ਘੱਟ ਆ ਉਹਨਾਂ ਦੀ ਪੰਜਾਹ ਏ, ਤੇ ਜਿਹੜੇ ਤਿੰਨ ਸਾਲ ਤੋਂ ਛੋਟੇ ਆ ਉਹਨਾਂ ਨੂੰ ਬਿਲਕੁਲ ਫ੍ਰੀ ਆ। ਤੇ ਇੱਥੇ ਜਿਹੜਾ ਇਹ ਸਫ਼ਰ ਹੈ ਜੀ, ਸਭ ਤੋਂ ਪਹਿਲਾਂ ਜਿਵੇਂ ਤੁਸੀਂ ਆਪ ਵੀ ਤੁਰ ਕੇ ਕਰ ਸਕਦੇ ਹੋ, ਨਹੀਂ ਇਹ ਜਿਹੜੀ ਗੱਡੀ ਆਪਾਂ ਜਿਹਦੇ 'ਚ ਬੈਠੇ ਆ, ਇਹ ਗੱਡੀ ਜੇ ਤਾਂ ਤੁਸੀਂ ਆਪਣੀ ਸਪੈਸ਼ਲ ਲੈਣੀ ਆ ਤਾਂ ਪੰਦਰਾਂ ਸੌ ਰੁਪਈਆ ਜੀ। ਤੇ ਜੇ ਤੁਸੀਂ ਮੰਨ ਲਓ ਟੁੱਟਵੀਆਂ ਗੱਡੀਆਂ 'ਤੇ ਬੈਠਣਾ, ਫਿਰ ਇਹ ਤੁਹਾਨੂੰ ਇੱਕ ਬੈਜ ਲਾ ਦਿੰਦੇ ਆ, ਜਿਹਦਾ ਬੈਜ ਦੀ ਕੀਮਤ ਆ ਪਰ ਹੈੱਡ ਸੱਠ ਰੁਪਏ। ਤੇ ਇਹ ਤੁਹਾਨੂੰ ਵੱਖ-ਵੱਖ ਜਿਹੜੇ ਆ ਸਟੋਪੇਜ ਆ ਉੱਥੇ ਉਤਾਰਦੀ ਰਹਿੰਦੀ ਆ। ਤੇ ਇੱਥੇ ਸਭ ਤੋਂ ਪਹਿਲਾਂ ਜਿਹੜਾ ਇਹ ਇਹਨਾਂ ਨੇ ਆਪਾਂ ਨੂੰ ਉਤਾਰਿਆ ਜੀ, ਇੱਥੇ ਇੱਕ ਸ਼ੇਰ ਆ, ਜਿਹਨੂੰ ਇੱਕ ਪਹਿਲਾਂ ਟਾਈਗਰ ਦੇ ਕੋਲ ਲੈ ਜਾਣਗੇ, ਮਤਲਬ ਕਾਫੀ ਪਿੱਛੇ ਰਹਿ ਜਾਂਦੇ ਆ। ਬਾਕੀ ਜਿਹੜੇ ਗਰਮੀ ਦੇ ਦਿਨਾਂ ਦੇ ਵਿੱਚ ਮੈਂ ਇਹ ਗੱਲ ਕਹੂੰਗਾ ਵੀ ਇੱਥੇ ਆਉਣ ਤੋਂ ਥੋੜ੍ਹਾ ਸੰਕੋਚ ਕਰੋ ਤੇ ਇੱਕ ਐਤਵਾਰ ਵਾਲਾ ਦਿਨ ਨਾ ਚੁਣਿਓ ਜੀ। ਇਹ ਜਿਵੇਂ ਹੁਣ ਟਾਈਗਰ ਹੈਗਾ ਬਹੁਤ ਦੂਰ, ਵੈਸੇ ਤਾਂ ਮਸਤ ਸੁੱਤਾ ਪਿਆ ਸੀਗਾ। ਇਹਦਾ ਇੱਥੇ ਸਾਰਾ ਡਾਟਾ ਦਿੱਤਾ ਵਾ, ਜੋ ਜੋ ਇਹ ਖਾਂਦਾ ਹੈ, ਜੋ ਇਹਦਾ ਰਹਿਣ ਸਹਿਣ ਆ, ਸਾਰਾ ਇੱਥੇ ਦਰਸਾਇਆ ਗਿਆ। ਹਾਂ, ਬਹੁਤ ਤਰ੍ਹਾਂ ਦੇ ਹੈਗੇ ਆ, ਪਰ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਐਤਵਾਰ ਨੂੰ ਥੋੜ੍ਹਾ ਸੰਕੋਚ ਕਰੋ ਇੱਥੇ ਆਉਣ 'ਤੇ, ਇਕੱਠ ਬਹੁਤ ਜ਼ਿਆਦਾ ਹੁੰਦਾ। ਪਹਿਲੀ ਟਿਕਟ ਹੈਗੀ ਆ ਸੌ ਰੁਪਏ। ਉਸ ਤੋਂ ਅੱਗੇ ਜੇ ਤੁਸੀਂ ਛੋਟੀ ਗੱਡੀ ਲੈਂਦੇ ਆ, ਮੰਨ ਲਓ ਟੁੱਟਵੀਂ ਆ, ਤਾਂ ਸੱਠ ਰੁਪਈਏ, ਜੇ ਆਪਣੀ ਲੈਂਦੇ ਆ ਤਾਂ ਪੰਦਰਾਂ ਸੌ ਲੈਂਦੇ ਆ ਸਾਰੇ ਦਿਖਾਉਣ ਦਾ। ਹਾਂ, ਇੱਦੂ ਅਗਾਂਹ ਇੱਕ ਖੁੱਲ੍ਹੇ ਜਾਨਵਰ ਆ ਰਹਿੰਦੇ ਆ, ਉਹਨਾਂ ਦਾ ਪਰ ਹੈੱਡ ਪਝੱਤਰ ਰੁਪਈਏ ਫਿਰ ਅਲੱਗ ਤੋਂ ਚਾਰਜ ਆ ਜੀ। ਕੁੱਲ ਮਿਲਾ ਕੇ ਤੁਸੀਂ ਇੱਕ ਬੰਦੇ ਦਾ ਮੰਨ ਕੇ ਚੱਲੋ ਦੋ ਸੌ ਰੁਪਏ ਦਾ ਖਰਚਾ ਹੈਗਾ ਜੇ ਇੱਥੇ ਆਉਣੇ ਆ। ਬਾਕੀ ਕੰਟੀਨਾਂ, ਖਾਣ ਪੀਣ ਵਧੀਆ ਬਣਿਆ ਵਾ, ਜੰਗਲੀ ਏਰੀਆ ਬਣਾਇਆ ਵਾ ਪੂਰਾ ਵਧੀਆ, ਅੰਦਰ ਸਾਫ਼ ਸਫਾਈ ਬਹੁਤ ਆ। ਤੁਹਾਨੂੰ ਕੋਈ ਵੀ ਇਹਨਾਂ ਨੇ ਪੈਕਟ ਆ ਪਲਾਸਟਿਕ ਅੰਦਰ ਨਹੀਂ ਲੈ ਜਾਣ ਦੇਣੀ, ਕੋਈ ਲੇਜ਼ ਨਹੀਂ, ਕੁਰਕੁਰੇ ਨਹੀਂ। ਹਾਂ, ਪਾਣੀ ਵਾਲੀਆਂ ਬੋਤਲਾਂ ਜਿਹੜੀਆਂ ਤੁਸੀਂ ਆ ਉਹ ਆਪਣੀਆਂ ਨਾਲ ਲਿਜਾ ਸਕਦੇ ਹੋ। ਉਹ ਅਗਾਂਹ ਥਾਂ ਥਾਂ 'ਤੇ ਪਾਣੀ ਪੀਣ ਵਾਸਤੇ, ਮੰਨ ਲਓ ਜੇ ਦੁਬਾਰਾ ਵੀ ਭਰਨੀਆਂ ਤੇ ਟੈਂਕੀਆਂ ਲੱਗੀਆਂ ਹੋਈਆਂ। ਇੱਧਰ ਜੀ ਵਾਈਟ ਟਾਈਗਰ, ਚਿੱਟਾ ਬਾਘ ਕਿਹਾ ਜਾਂਦਾ ਇਹਨੂੰ, ਜਿਹੜਾ ਇਹ ਸਾਹਮਣੇ ਪਿਆ, ਇਹ ਵੀ ਸੁੱਤਾ ਪਿਆ ਏ। ਤੇ ਉਸ ਤੋਂ ਅੱਗੇ ਛੋਟੇ ਜਿਹੜੇ ਆ ਜੀਵ, ਜਿਵੇਂ ਇਹਨਾਂ ਦੇ ਵਿੱਚ ਹਿਰਨ ਬੜੇ ਪ੍ਰਕਾਰ ਦੇ ਹੈਗੇ ਆ ਜੀ। ਇਸ ਤੋਂ ਅੱਗੇ ਹਾਥੀ, ਬਿੱਲੀਆਂ, ਚਿੜੀਆਂ, ਹਰ ਤਰ੍ਹਾਂ ਦੇ, ਪਤਾ ਹੀ ਨਹੀਂ ਕਿੰਨੇ ਕੁ ਉੱਥੇ ਪੰਛੀ ਹੈ ਜੀ, ਜਿਹੜੇ ਪੰਛੀ ਜਾਨਵਰ ਹਰ ਪ੍ਰਕਾਰ ਦੇ ਸ਼ਾਮਲ ਆ। ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਸੱਪ ਬੜੀਆਂ ਕਿਸਮਾਂ ਦੇ। ਤੇ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ, ਦੇਖਣ ਵਾਲਾ ਬਹੁਤ ਵਧੀਆ ਆਨੰਦ, ਪਰ ਗਰਮੀ ਹੋਣ ਕਾਰਨ ਥੋੜ੍ਹਾ ਜਿਹਾ ਪਰੇਸ਼ਾਨੀ ਆਉਂਦੀ ਹੈ। ਦੇਖੋ ਹਾਥੀ, ਉਹ ਵੀ ਹੁਣ ਗਰਮੀ ਕਰਕੇ ਅੰਦਰ ਹੀ ਖੜ੍ਹੇ ਆ। ਜੇ ਉਹੀ ਮੌਸਮ ਨੋਰਮਲ 'ਚ ਆਪਾਂ ਜਾਵਾਂਗੇ ਤੇ ਬਿਲਕੁਲ ਆਪਾਂ ਨੂੰ ਬਾਹਰ ਮਿਲਣਗੇ। ਜ਼ਿਆਦਾਤਰ ਵੀਰ ਇਹ ਤੁਰ ਕੇ ਵੀ ਸਫ਼ਰ ਕਰਦੇ ਸੀ, ਜਿਨ੍ਹਾਂ ਨੇ ਤੁਰ ਕੇ ਸਫ਼ਰ ਕਰਨਾ ਉਹ ਵੀ ਕਰ ਸਕਦੇ ਆ।
ਤੇ ਬੜਾ ਸੋਹਣਾ ਮਾਹੌਲ ਆ ਉੱਥੋਂ ਦਾ। ਜਿਵੇਂ ਆਪਾਂ ਗੱਲ ਕੀਤੀ ਸੀ, ਪਾਣੀ ਭਰਨ ਵਾਸਤੇ ਥਾਂ ਥਾਂ ਤੇ ਠੰਡੇ ਪਾਣੀ ਵਾਲੇ ਕੂਲਰ ਵਗੈਰਾ ਲੱਗੇ ਹੋਏ ਆ। ਬਾਕੀ ਇਹ ਗੱਡੀਆਂ ਦਾ ਵੀ ਵੱਖਰਾ ਹੀ ਨਜ਼ਾਰਾ ਬੈਠ ਕੇ। ਤੇ ਇਦੋਂ ਆਪਾਂ ਨਾ ਕਾਫੀ ਕੁਝ ਸਕਿਪ ਕਰਕੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਇੱਥੇ ਸੱਪ ਆ, ਜਿਵੇਂ ਅਜਗਰ ਆ, ਬੜਾ ਤਕੜਾ ਹੈ, ਜਾਣੀ ਕਿ ਇਹ ਬਹੁਤ ਵਧੀਆ ਇੱਥੇ ਮਾਹੌਲ ਬਣਿਆ ਵਾ। ਇਹਨਾਂ ਨੂੰ ਖਾਣਾ ਪਾਣੀ ਦਿੰਦੇ ਆ। ਇਹ ਦੇਖੋ, ਇਹ ਇੱਕ ਨਹੀਂ ਗਾ, ਇਹ ਦੋ ਤਿੰਨ ਆ ਜਿਹੜੇ ਇਹ ਬੈਠੇ ਆ। ਤੁਸੀਂ ਦੇਖੋਗੇ ਇਹਦੇ ਵਿੱਚ ਅਲੱਗ-ਅਲੱਗ ਤੁਹਾਨੂੰ ਇਹਨਾਂ ਦੇ ਹੈੱਡ ਤੋਂ ਪਤਾ ਲੱਗੂਗਾ। ਤੇ ਅੱਗੇ ਇਹ ਵੀ ਆ, ਫਿਰ ਕੱਛੂ, ਪਤਾ ਹੀ ਨਹੀਂ ਕਿੰਨੀਆਂ ਕੁ ਕਿਸਮਾਂ ਦੇ ਇੱਥੇ ਪੰਛੀ। ਆਪਾਂ ਬਹੁਤੇ ਜਿਹੜੇ ਪਿੰਡਾਂ ਵਾਲੇ ਉਹਨਾਂ ਨੇ ਤਾਂ ਹੋ ਸਕਦਾ ਬਹੁਤੇ ਦੇਖੇ ਹੋਣ, ਜਿਵੇਂ ਸ਼ਹਿਰਾਂ ਵਾਲਿਆਂ ਨੂੰ ਤਾਂ ਇੱਕ ਦੋ ਤੋਂ ਬਗੈਰ ਮੇਰੇ ਖਿਆਲ ਤੇ ਨਹੀਂ ਪਤਾ ਹੋਊਗਾ। ਜਿਵੇਂ ਇੱਥੇ ਹੁਣ ਗਿੱਦੜ ਸੀਗੇ, ਫਿਰ ਉਹ ਲੱਕੜ ਬੱਗਾ, ਬਹੁਤ ਕੁਛ ਆਈਟਮਾਂ ਸੀਗੀਆਂ। ਇਹ ਦੇਖੋ, ਇਹ ਜਿਵੇਂ ਆਪਾਂ ਕੋੜ ਕਿਰਲੇ ਛੋਟੇ ਛੋਟੇ ਦੇਖਦੇ ਆ, ਇੱਥੇ ਬੜੇ ਤਕੜੇ ਤਕੜੇ ਸੀ। ਬੜਾ ਉਹਦਾ ਮੌਜ ਨਾਲ ਆਨੰਦ, ਖੁੱਲ੍ਹਾ ਮਾਹੌਲ ਇਹਨਾਂ ਕੋਲੇ। ਠੀਕ ਆ, ਕੈਦ ਤਾਂ ਹੈਗੀ ਆ, ਪਰ ਫਿਰ ਵੀ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਜਾਣੀ ਕਿ ਪੂਰਾ ਵਧੀਆ ਕੀਤਾ ਹੋਇਆ ਤੇ ਦੇਖਣ ਦੇਖਣ ਨੂੰ ਦੇਖਣ ਵਾਸਤੇ ਬਹੁਤ ਵਧੀਆ ਹੈ। ਮਨ ਮੰਨ ਲਓ ਉੱਥੇ ਜਾ ਕੇ ਆਪਾਂ ਜਿਹੜੇ ਸਾਰਾ ਇੱਕੇ ਜਗ੍ਹਾ 'ਤੇ ਦੇਖ ਸਕਦੇ ਹਾਂ। ਜਿਵੇਂ ਅੱਗੇ ਵੀ ਆਪਾਂ ਗੱਲ ਕੀਤੀ ਹਾਂ, ਕੋਸ਼ਿਸ਼ ਕਰੋ ਮੌਸਮ ਸਹੀ ਚੁਣ ਲਓ। ਅਸੀਂ ਥੋੜ੍ਹਾ ਜਿਹਾ ਗਲਤ ਚੁਣ ਲਿਆ ਗਰਮੀ ਦੇ ਦਿਨਾਂ ਦਾ ਕਰਕੇ। ਗਰਮੀ ਉੱਥੇ ਕਾਫੀ ਜ਼ਿਆਦਾ ਸੀ, ਜਿਹਦੇ ਕਰਕੇ ਜਿਹੜੇ ਇਹ ਜਾਨਵਰ ਵਗੈਰਾ ਹੈ ਉਹ ਆਪਣੇ ਜਿਹੜੇ ਉਹਨਾਂ ਦੇ ਘੋਰ ਨੇ ਬਣੇ ਵੇ ਆ, ਖੁੱਡਾਂ ਬਣੀਆਂ ਵੀਆਂ, ਉਹਨਾਂ ਦੇ ਵਿੱਚ ਹੀ ਰਹਿ ਰਹੇ ਸੀ। ਬਾਹਰ ਮੌਸਮ ਦੇ ਹਿਸਾਬ 'ਤੇ ਹਾਥੀ ਵੀ ਗਰਮੀ ਤੋਂ ਚੱਲਦਾ ਉੱਥੇ ਸੀਗਾ। ਤੇ ਖੁੱਲ੍ਹੇ ਦੇ ਵਿੱਚ ਆਪਾਂ ਨਹੀਂ ਗਏ ਜੀ ਉੱਧਰ। ਵੈਸੇ ਸਪੈਸ਼ਲ ਗੱਡੀਆਂ ਲੱਗੀਆਂ ਹੋਈਆਂ ਉਹਨਾਂ ਦੀਆਂ, ਵੱਡੀਆਂ ਬੱਸਾਂ ਲੱਗੀਆਂ ਹੋਈਆਂ ਜਿਨ੍ਹਾਂ ਦੇ ਉੱਤੇ ਜਾਲ ਵਗੈਰਾ ਬਣਿਆ ਵਾ ਤੇ ਉਹ ਖੁੱਲ੍ਹੇ ਦੇ ਵਿੱਚ ਜਿਹੜੇ ਆ ਉਹ ਲੈ ਕੇ ਜਾਂਦੇ ਆ। ਬਾਕੀ ਕੰਟੀਨਾਂ ਦਾ ਪ੍ਰਬੰਧ ਪੂਰਾ ਵਧੀਆ ਏ। ਇਹ ਦੇਖੋ ਜੀ, ਪਾਣੀ ਵਾਲਾ ਸੱਪ ਆ। ਵੈਸੇ ਖੇਤਾਂ 'ਚ ਤਾਂ ਜਿਹੜੇ ਤਕਰੀਬਨ ਆਪਾਂ ਨੂੰ ਤਾਂ ਇਹ ਲੱਗਦਾ ਵੀ ਸਾਰੇ ਪਾਣੀ 'ਚ ਰਹਿੰਦੇ ਨੇ, ਤੇ ਪਰ ਇਹ ਪਾਣੀ ਵਾਲਾ ਸੱਪ ਆ। ਇਹਨੂੰ ਖਾਣ ਪੀਣ ਨੂੰ ਉਸ ਹਿਸਾਬ 'ਤੇ ਦਿੱਤਾ ਵਾ ਜੁਗਾੜ, ਮੱਛੀਆਂ ਮੁੱਛੀਆਂ ਵਿੱਚ ਦਿੱਤੀਆਂ ਪੂੰਗ। ਇਹ ਬੈਠਾ, ਇਹ ਅੱਗੇ ਫੇਰ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਇਹ ਛੱਤ ਬੀੜ ਦੇ ਨਾਲ ਹੀ, ਹਾਂ ਜੇ ਤੁਸੀਂ ਇੱਥੇ ਪਹਿਲਾਂ ਗਏ ਆ, ਤੁਹਾਡਾ ਅਨੁਭਵ ਕੀ ਰਿਹਾ ਤੇ ਉਹ ਕਮੈਂਟ ਜ਼ਰੂਰ ਕਰਿਓ। ਇਹ ਦੇਖੋ ਕਿੱਡਾ ਕੋੜ ਕਿਰਲਾ ਹੈ, ਪਤਾ ਨਹੀਂ ਪਾਲਕ ਪਾਈ ਵੀ ਹੈ, ਕੀ ਪਾਈ ਵੀ ਆ, ਖਾਈ ਜਾਂਦਾ। ਤੇ ਜੇ ਤੁਸੀਂ ਉੱਥੇ ਪਹਿਲਾਂ ਗਏ ਆ ਤੇ ਉਹ ਜਿਵੇਂ ਕਮੈਂਟ ਜ਼ਰੂਰ ਕਰਿਓ ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਉੱਥੋਂ ਦਾ ਰਿਹਾ। ਤੇ ਜੇ ਜਾਣਾ ਚਾਹੁੰਦੇ ਆ ਤਾਂ ਫਿਰ ਗਰਮੀ ਨੂੰ ਛੱਡ ਕੇ ਹਿਸਾਬ ਜਿਹੇ ਦੇ ਮੌਸਮ ਦੇ ਵਿੱਚ ਜਾਇਓ ਜੀ, ਤੇ ਆਨੰਦ ਆਊਗਾ। ਇਹਦੇ ਵਿੱਚ ਵੀ ਸੱਪ ਆ ਜੀ। ਇਹ ਸਪੈਸ਼ਲ ਇੱਕ ਇਹਨਾਂ ਵਾਸਤੇ ਹੀ ਬਣੀ ਹੋਈ ਹੈ ਜੀ ਬਿਲਡਿੰਗ। ਬਾਕੀ ਜਿਵੇਂ ਨੀਲਗਾ, ਤੇ ਹੋਰ ਬਹੁਤ ਕੁਛ ਹੈ ਜੀ। ਦੇਖਦੇ ਹਾਂ। ਧੰਨਵਾਦ ਜੀ ਅੱਜ ਦੀ ਵੀਡੀਓ ਦੇਖਣ ਲਈ।